ਹਾਂਜੀ ਸਤਿ ਸ੍ਰੀ ਅਕਾਲ ਦੋਸਤੋ ਤਾਜ਼ੀ ਨੌਕਰੀ ਤੇ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ ਤੁਹਾਡੇ ਲਈ ਹਰ ਟਾਈਮ ਹਰ ਸਮੇਂ ਨਿਊ ਅਪਡੇਟ ਲੈ ਕੇ حاضر ਹੁੰਦੀ ਹੈ ਆਪਣੀ ਟੀਮ ਅੱਜ ਦੀ ਵੱਡੀ ਅਪਡੇਟ ਪੰਜਾਬ 7 ਜਨਵਰੀ ਤੱਕ ਮੋੜ ਸਕੂਲਾਂ ਨੂੰ ਬੰਦ ਰੱਖਣ ਦੇ ਆਦੇਸ਼ ਜਾਰੀ ਮਾਪਿਆਂ ਦੀ ਮੰਗ ਸਦਕਾ ਬਦਲਿਆ ਫੈਸਲਾ ਨੋਟੀਫਿਕੇਸ਼ਨ ਜਾਰੀ ਕੀ ਹੈ ਪੂਰੀ ਅਪਡੇਟ ਆਉ ਜਾਂਦੇ ਆ ਇਸ ਵੀਡੀਓ ਦੁਆਰਾ ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਉਤਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਨਵੇਂ-ਨਵੇਂ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲ ਸਕਣ ਦੋਸਤੋ ਜਿਵੇਂ ਕਿ ਆਪ ਸਭ ਜਾਣਦੇ ਹੋ ਇੱਕ ਤਰੀਕ ਤੋਂ ਦੁਬਾਰਾ ਤੋਂ ਪੰਜਾਬ ਦੇ ਸਕੂਲ ਲੱਗਨੇ ਸ਼ੁਰੂ ਹੋ ਚੁੱਕੇ ਆ ਔਰ ਇਸ ਦੇ ਟਾਈਮਿੰਗ ਦੇ ਵਿੱਚ ਸਰਕਾਰ ਨੇ ਬਦਲਾਅ ਕੀਤਾ ਸੀ ਔਰ ਅੱਜ ਦੀ ਇੱਕ ਵੱਡੀ ਅਪਡੇਟ ਇਹ ਨਿਕਲ ਕੇ ਆ ਰਹੀ ਆ ਕਿ ਜਿਵੇਂ ਆਪ ਸਭ ਨੂੰ ਪਤਾ ਹੀ ਹੈ ਕੱਲ ਇੱਕ ਤਰੀਕ ਅਤੇ ਅੱਜ 2 ਤਰੀਕ ਹੈ ਬਟ ਫਿਰ ਵੀ ਧੁੰਦ ਅਤੇ ਠੰਡ ਪਹਿਲਾ ਨਾਲੋਂ ਵੀ ਵੱਧ ਕਹਿਰ ਮਝਾ ਲਿਆ ਇਸ ਚੀਜ਼ ਨੂੰ ਦੇਖਦੇ ਹੋਏ ਪੰਜਾਬ ਦੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਕਿ ਮਾਪਿਆਂ ਦੇ ਮੰਗ ਨੂੰ ਸਦਕਾ ਪੰਜਾਬ ਦੇ ਪ੍ਰਾਈਵੇਟ ਸਕੂਲਾਂ ਨੂੰ ਬੰਦ ਕਰ ਦਿੱਤਾ ਗਿਆ ਹੈ ਔਰ ਉਹਨਾਂ ਨੂੰ 8 ਤਰੀਕ ਨੂੰ ਦੁਬਾਰਾ ਤੋਂ ਸਕੂਲ ਸ਼ੁਰੂ ਕਰਨ ਦਾ ਐਲਾਨ ਕੀਤਾ ਗਿਆ ਹੈ ਦੂਸਰੇ ਪਾਸੇ ਤੁਸੀਂ ਜਾਣਦੇ ਹੋ ਪੰਜਾਬ ਦੇ ਵਿੱਚ ਪੈਟਰੋਲ ਅਤੇ ਡੀਜ਼ਲ ਨੂੰ ਲੈ ਕੇ ਹਾਇਕਾਰ ਮੱਚ ਗਈ ਹੈ ਉਸਤੇ ਬਾਰੇ ਆਪਾਂ ਆਉਂ ਜਾਂਦੇ ਹਾਂ ਸਾਰੀ ਅਪਡੇਟ ਚੈਨਲ ਤੇ ਨਵੇਂ ਉਤਾਰ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਨਵੇਂ-ਨਵੇਂ ਅਪਡੇਟ ਮਿਲ ਸਕਣ। ਸਭ ਤੋਂ ਪਹਿਲਾਂ ਦੱਸਤੀਏ ਦੋਸਤੋ ਪੰਜਾਬ ਦੇ ਵਿੱਚ ਪੈਟਰੋਲ ਅਤੇ ਡੀਜ਼ਲ ਬੰਦ ਹੋਣ ਕਰਕੇ ਬਹੁਤ ਸਾਰੇ ਲੋਕ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਿਹਾ। ਜਿਸ ਦੇ ਵਿੱਚ ਸਕੂਲ ਦੀਆਂ ਵਹਿਣਾ ਦੇ ਵਿੱਚ ਵੀ ਪਹੁੰਚ ਦੇ ਲਈ ਡੀਜ਼ਲ ਖਤਮ ਹੋ ਚੁੱਕਿਆ ਹੈ ਜਿਸ ਕਰਕੇ ਪ੍ਰਾਈਵੇਟ ਸਕੂਲ 7 ਤਰੀਕ ਤੱਕ ਬੰਦ ਕਰਨ ਦੇ ਹਦੇਸ਼ ਪ੍ਰਾਈਵੇਟ ਸਕੂਲਾਂ ਦੇ ਵੱਲੋਂ ਦਿੱਤੇ ਜਾ ਚੁੱਕੇ ਆ ਦੂਸਰੇ ਪਾਸੇ ਆਪਾਂ ਨਜ਼ਰ ਮਾਰੀਏ ਸੈਕੰਡ ਅਪਡੇਟ ਦੇ ਉੱਪਰ ਤਾਂ ਪੰਜਾਬ ਦੇ ਵਿੱਚ ਸਰਕਾਰੀ ਸਕੂਲਾਂ ਨੂੰ ਬੰਦ ਕਰਨ ਦਾ ਹਾਲੇ ਤੱਕ ਵੀ ਸਰਕਾਰ ਦੇ ਵੱਲੋਂ ਕੋਈ ਐਲਾਨ ਨਹੀਂ ਕੀਤਾ ਗਿਆ ਜਾਂ ਔਰ ਗੱਲ ਕੀਤੀ ਜਾਵੇ ਅਧਿਆਪਕ ਅਤੇ ਮਾਪਿਆਂ ਦੀ ਤੋ ਲਗਾਤਾਰ ਸਰਕਾਰ ਦਾ ਵਿਰੋਧ ਕਰ ਰਿਹਾ ਕਿ ਸਕੂਲਾਂ ਦੇ ਵਿੱਚ ਛੁੱਟੀਆਂ ਕੀਤੀਆਂ ਜਾਣ ਅਤੇ ਸਤ ਤਰੀਕ ਤੱਕ ਆਨਲਾਈਨ ਸਟੱਡੀ ਕਰਵਾਈ ਜਾਵੇ ਜਿਸ ਤੇ ਨਾਲ ਬੱਚੇ ਘਰ ਦੇ ਵਿੱਚ ਬਿਲਕੁਲ ਸੇਫ ਰਹਿ ਕੇ ਆਪਣੀ ਪੜ੍ਹਾਈ ਨੂੰ ਕੰਟੀਨਿਊ ਕਰ ਸਕਣ ਔਰ ਨਾਲ ਹੀ ਜੋ ਕਿਸੇ ਦੁਰਘਟਨਾਵਾਂ ਤੋਂ ਬਚ ਸਕਣ ਤਾਂ ਇਹ ਇੱਕ ਵੱਡੀ ਅਪਡੇਟ ਨਿਕਲ ਕੇ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਲੁਧਿਆਣਾ ਦੇ ਅਤੇ ਜਲੰਧਰ ਦੇ ਨੇੜੇ ਲੱਗਦੇ ਠੰਡੇ ਇਲਾਕਿਆਂ ਦੇ ਵਿੱਚ ਜਿੰਨੇ ਵੀ ਪ੍ਰਾਈਵੇਟ ਸਕੂਲ ਹੈ ਉਹਨਾਂ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿਆ ਦੱਸਿਆ ਗਿਆ ਕਿ 7 ਤਰੀਕ ਤੱਕ ਸਕੂਲਾਂ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ ਅਤੇ 8 ਤਰੀਕ ਤੋਂ ਦੁਬਾਰਾ ਤੋਂ ਸਕੂਲ ਲੱਗਨੇ ਸ਼ੁਰੂ ਕਰਨ ਜਾਤੇ ਜਾਣਗੇ ਤਾਂ ਇਹ ਸੀ ਅੱਜ ਦੀ ਵੱਡੀ ਅਪਡੇਟ ਹੋਰ ਕੋਈ ਵੀ ਨਵੀਂ ਅਤੇ ਤਾਜ਼ੀ ਅਪਡੇਟ ਆਉਂਦੀ ਹੈ ਤੁਹਾਡੇ ਨਾਲ ਸ਼ੇਅਰ ਕਰਾਂਗੇ ਇਸੇ ਚੈਨਲ ਉੱਪਰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰਦੇ ਹੋ ਤਾਂ ਸਬਸਕ੍ਰਾਈਬ ਕਰਨਾ ਹੈ ਧੰਨਵਾਦ